ਅਰਦਾਸਾਂ ਕਰਦੇ ਹੁੰਦੇ ਜੋ ਵੀ ਉਮਰ ਲੰਮੀ ਬਖਸ਼ੇ ਪ੍ਰਮਾਤਮਾ, ਇਹੋ ਜਿਹੀਆਂ ਅਰਦਾਸਾਂ ਨਾ ਕਰਿਆ ਕਰੋ। ਲੰਮੀ ਉਮਰ ਨੂੰ ਮੈਂ ਕੀ ਕਰਨਾ ਇੱਥੇ ਰਹਿ ਕੇ ਏਡਾ ਚ? ਅਰਦਾਸ ਬੇਨਤੀ ਜਦੋਂ ਕਰਨੀ ਹੈ ਮਾਲਕ ਸੱਚੇ ਪਾਤਸ਼ਾਹ ਅੱਗੇ ਇਹ ਕਰਨੀ ਹੈ ਵੀ ਜਿੰਨੀ ਬਖਸ਼ੀ ਆ, ਚਾਹੇ ਦੋ ਸਵਾਸ ਨੇ, ਦਸ ਨੇ, ਸੌ ਨੇ, ਹਜ਼ਾਰ ਨੇ, ਚਾਹੇ ਲੱਖ ਨੇ, ਓਨੀ ਭਾਣੇ 'ਚ ਹੀ ਰਵੇ, ਨਾ ਅਹੰਕਾਰ ਹੋਵੇ, ਨਾ ਮਨ 'ਚ ਭੈ ਆਵੇ, ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਭੈ ਹੈ। ਅੱਜ ਸਾਡੇ ਮਨ 'ਚ ਕਾਹਦਾ ਭੈ ਆ? ਵੀ ਜੇ ਰਾਜ ਭਾਗ ਦੀ ਗੱਲ ਕਰਾਂਗੇ ਕੁੱਟਣਗੇ ਜੀ, ਤੇ ਕੁੱਟ ਤੇ ਬਿਨਾਂ ਗੱਲ ਕੀਤਿਆਂ ਵੀ ਖਾਣ ਹੀ ਡਏ ਆ। ਜਦੋਂ ਬਿਨਾਂ ਗੱਲ ਕੀਤਿਆਂ ਸਾਡੇ ਮੂੰਹ ਤੇ ਚਪੇੜਾਂ ਪੈ ਰਹੀਆਂ ਹੋਣ, ਤੇ ਫਿਰ ਰਾਜ ਭਾਗ ਦੀ ਗੱਲ ਕਰਕੇ ਖਾ ਲਾਂਗੇ, ਕਿਹੜੀ ਗੱਲ ਹੈ? ਦੋ ਮਾਰ ਕੇ ਖਾ ਲਾਂਗੇ ਕਿਸੇ ਨੂੰ। ਸੋ ਇਹ ਹਾਲਾਤ ਇਹ ਸਾਡੇ ਬਣ ਗਏ ਆ। ਗੁਲਾਮੀ ਦੀ ਇਹ ਇੰਤਹਾ ਹੈ ਵੀ ਸਿੱਖਾਂ ਦੀ ਮਾਨਸਿਕ ਗੁਲਾਮੀ ਦੀ ਦਸ਼ਾ ਇਹ ਹੋ ਗਈ ਹੈ ਵੀ ਅੱਜ ਕਿਸੇ ਸਿੱਖ ਦੇ ਮੂੰਹ ਤੇ ਕੋਈ ਚਪੇੜ ਮਾਰੇ ਤੇ ਸਿੱਖ ਅੱਗੇ ਇਹ ਸੋਚਣ ਲੱਗਦਾ ਵੀ ਮੇਰਾ ਕਸੂਰ ਕੀ ਹੈ ਜਿਹੜੇ ਮੇਰੇ ਚਪੇੜ ਪੈ। ਇਹ ਨਹੀਂ ਸੋਚਦਾ ਵੀ ਜਿਹੜਾ ਜ਼ਾਲਮ ਮਨੁੱਖ ਹੈ, ਕੋਈ ਕੋਈ ਮੂਰਖ ਹੈ, ਕੋਈ ਜ਼ਾਲਮ ਹੈ, ਕੋਈ ਪਾਪੀ ਹੈ, ਉਹ ਬਿਨਾਂ ਗੱਲੋਂ ਵੀ ਜ਼ੁਲਮ ਕਰ ਸਕਦਾ। ਮੁਗਲਾਂ ਨੇ ਸਾਡਾ ਕਸੂਰ ਵੇਖ ਕੇ ਜ਼ੁਲਮ ਕੀਤੇ ਸੀ, ਅੰਗਰੇਜ਼ਾਂ ਨੇ ਸਾਡਾ ਕਸੂਰ ਵੇਖਿਆ ਸੀ, ਤੇ ਹਿੰਦੁਸਤਾਨ ਦੀ ਹਕੂਮਤ ਨੇ ਸਾਡਾ ਕਸੂਰ ਕਾਹਤੋਂ ਵੇਖਣਾ?